ਪਿੰਡ ਵੱਲੋਂ ਮਾਜਰੇ ਬਾਬੇ ਜਾਨਕੀदास ਦੇ ਨਗਰ ਦੇ ਵਿਖੇ ਅੱਜ ਤੋਂ ਜਿਹੜਾ ਹੈ ਕੁਸ਼ਤੀ ਦੰਗਲ ਹੈ ਸ਼ੁਰੂਆਤੀ 8-9 ਤਰੀਕ ਨੂੰ ਇੱਥੇ ਜਿਹੜੀ ਕਬੱਡੀ ਆ ਬਹੁਤ ਫੇਮਸ ਆ ਪਿੰਡ ਵੱਲੋਂ ਮਾਜਰੇ ਦਾ ਕੱਪ ਹੈ ਜਿਹੜਾ ਸ਼ਿੰਦੀ ਪ੍ਰਧਾਨ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਅਸੀਂ ਤੁਹਾਨੂੰ ਉਹ ਵੀ ਜਾਣਕਾਰੀ ਦੇਵਾਂਗੇ ਇਹ ਮਤਲਬ ਕਿਹੜੇ ਕਿਹੜੇ ਹਾਸੇ ਉੱਤੇ ਪਹੁੰਚ ਰਹੀਆਂ ਨੇ ਸੋ ਸਭ ਤੋਂ ਮਹਾਨ ਆਸਤੇ ਤੇ ਹੀ ਹੈ ਕਿ ਬੱਬੂਆਂ ਨੇ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਉਣਗੇ ਤਾਂ ਤੁਸੀਂ ਦੇਖ ਰਹੇ ਹੋ ਇੱਥੇ ਜਿਹੜਾ ਕੋਸਟੀ ਦਾ ਦੰਗਲ ਉਹ ਚੱਲ ਰਿਹਾ ਅੱਜ ਤੋਂ ਸ਼ੁਰੂ ਹੈ ਜਿਹੜੀਆਂ ਪਿੰਡ ਦੀਆਂ ਖੇਡਾਂ ਕਰਵਾਈਆਂ ਜਾਂਦੀਆਂ ਨੇ ਨੌਜਵਾਨ ਵੀਰਾਂ ਤੇ ਨਗਰ ਦੇ ਬਲੋਂ ਆਓ ਅਸੀਂ ਹੁਣ ਤੁਹਾਨੂੰ ਇੱਕ ਵਾਰੀ ਝਲਕ ਦੰਗਲ ਦੀ ਝਲਕ ਜਿਹੜੇ ਤੁਹਾਨੂੰ ਜ਼ਰੂਰ ਦਿਖਾਣੇ ਆ ਤਾਂ ਸੁਣੋ ਕੀ ਕਹਿ ਰਹੇ ਨੇ ਉਧਰ ਕਮੈਂਟਰੀ ਵੀ ਕਰ ਰਿਹਾ ਵੀਰ ਤਾਂ ਜਿਹੜਾ ਜਿਹੜਾ ਮੈਚ ਆ ਲੱਗਿਆ ਹੋਇਆ ਪਿੰਡ ਬੱਲੋਂ ਮਾਜਰਾ ਕਮੈਂਟ ਬਾਕੀ ਰਹਿ ਗਿਆ ਅੱਧਾ ਲੇ ਗੀਆ ਲੈ ਵੀ ਕੱਪੇ ਲੈ ਹੋਣ ਗੱਲ ਮੁਸ਼ਕਿਲ ਆ ਹੋਣ ਗੱਲ ਮੁਸ਼ਕਿਲ ਹੋਣ ਗੱਲ ਮੁਸ਼ਕਿਲ ਬਣਦੀ ਜਾਰੀ ਆ ਬੱਲੇ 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 ਹੋ ਸਮਾਪਤ ਸਮਾਪਤ ਮੈਚ ਦੀ ਜਿਹਨੂੰ ਜਿਹਨੂੰ ਕੁਸ਼ਤੀ ਦਾ ਯਾਰ ਸਵਾਦ ਆ ਇੱਕ ਬਰੀ ਤਾਲੀਆਂ ਖਿੱਚ ਕੇ ਮਾਰੇ ਹੋਣੇ ਵਾਲੇ ਬਾਕੀ ਦੋਨੋਂ ਪਹਿਲਵਾਨਾਂ ਦੇ ਕੀ ਮਾਫੀ ਹੋ ਰਹੀ ਹੈ ਦੋਵੇਂ ਬੱਲਾ ਨੇ ਵਧੀਆ ਮਿਹਨਤ ਕੀਤੀ ਹੈ ਮੋਤੀ ਚੰਡੀਗੜ੍ਹ ਤੇ ਸੋਨੂ ਸਲੇਪਰ ਹਾਂਜੀ ਮੋਤੀ ਚੰਡੀਗੜ੍ਹ ਲਾਲ ਲਗੋਟੇ ਦੇ ਵਿੱਚ ਸੋਨੂ ਸਲੇਪਰ ਸਿੱਖੀ ਰੂਪ ਦੇ ਵਿੱਚ ਚਿੱਟੇ ਲਗੋਟੇ ਦੇ ਵਿੱਚ ਆਹ ਕੋਟੇ ਸ਼ੁਰੂ ਕਰਵਾ ਦੇ ਜੀ ਜਲਦੀ ਨਿੱਕੇ ਮੇਰੀ ਬੇਨਤੀ ਹੈ ਵੀ ਪਹਿਲਵਾਨ ਅਗਲੀ ਕੁਸ਼ਤੀ ਦੇ ਇਸ ਤੋਂ ਬਾਅਦ ਲੈ ਵੀ ਮੋਤੀ ਤੇਰੇ ਕੋ ਪਰਚੀਆਂ ਕਿੰਨੀਆਂ ਬਾਕੀ ਨੇ ਆ ਆ ਬਲਾਲਾ ਸਾਦਲਾ ਫਿਰ ਪਹਿਲਵਾਨ ਤੇ ਪੱਟੰਡੀ ਦੀ ਗੁਸਤੀਆਂ ਕਰਵਾਉਣੀਆਂ ਨੇ ਇੱਥੇ ਮਾਨਾ ਡੂੰਘੇੜੀ ਤੇ ਕਰਮਾ ਪਟਿਆਲਾ ਆਹ ਕੁਸ਼ਤੀ ਵਾਲੇ ਮੱਲ ਵੀ ਜਿਹੜੇ ਆ ਜਾਣ ਇੱਕ ਰੈਫਰੀ ਲਾ ਦਈਏ ਪੰਨ ਸਾਹਿਬ ਆਹ ਇੱਕ ਇੱਕ ਕੁਸ਼ਤੀ ਵੀ ਕਰਾਉਣੀ ਹੈ ਵੱਲੋਂ ਮਾਜਰੇ ਵਾਲੇ ਕਹਿੰਦੇ ਵੀ ਆਪਾਂ ਐਨ ਸਟਾਰ ਦੇ ਨਾਲ ઘણી ਕੁਸ਼ਤੀਆਂ ਦਿਖਾਉਣੀਆਂ ਨੇ ਵੱਲੋਂ ਮਾਜਰੇ ਦੀ ਸੰਗਤ ਨੂੰ ਕਿੰਨੇ ਵੀ ਆਏ ਆ ਪਰ ਇਹ ਮੋਟੀ ਆ ਉਹ ਚੁਸਤੀ ਫੁਰਤੀ ਦੇ ਨਾਲ ਐਨ ਕੇ ਦੇ ਕੁਸ਼ਤੀ ਸ਼ੁਰੂ ਹੋਈ ਹੈ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ ਹੁਣ ਦੇਖੋ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ ਆਹ ਵੇਖੋ ਸਾਹਮਣੇ ਲੱਗਦਾ ਹੋਇਆ ਜੋਰ ਆਹ ਦੋ ਮੱਲਾ درمیان ਪਰ ਕਿਹਨੇ ਜਿੱਤ ਜਿਹੜੀ ਪ੍ਰਾਪਤ ਕਰਨੀ ਹੈ ਇਹ ਗੱਲ ਸਮੇਂ ਦੇ ਤੈਅ ਕਰਨੀ ਹੈ ਸਾਰੇ ਭਰਾਵਾਂ ਦਾ ਧੰਨਵਾਦ ਹੈ ਭਾਈ ਸੋਨੇ ਸਰਪਾ ਅਜੂਨਾਨਾ ਅਸੀਂ ਬਿਲਕੁਲ ਧੰਨਵਾਦ ਕਰਦੇ ਆ ਕਿਤੇ ਮੌਜੂਦਾ ਸਰਪੰਚ ਭਾਈ ਸੋਨਾ ਬੱਲੋ ਮਾਜਰਾ ਉਸ ਭਰਾ ਦਾ ਬਿਲਕੁਲ ਧੰਨਵਾਦ ਹੈ ਵੱਡੇ ਯੋਗਦਾਨ ਦੇ ਅੱਜ ਦੇ ਇਸ ਐਨਕੋ ਦੇ ਪੁਸਤੀ ਦੰਗਲ ਲਈ ਸਾਰੇ ਭਰਾਵਾਂ ਦਾ ਧੰਨਵਾਦ ਹੈ ਇਧਰਲੇ ਪਾਸੇ ਸੋਨੋ ਸੋਨੋ ਏ ਬੱਲੇ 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 ਵਾਹ ਓ ਮੁੰਡਿਆ ਸਾਡਾ ਨੇਤੇ ਮੈਂ ਚੰਦੇਗੜੀ ਆ ਲਾਈਵ ਜੜੇ ਹੋਇਆ ਸਤੀ ਪਾਲ ਸਿੰਘ ਦੇ ਨਾਲ ਪਿਆਰ ਹੈ ਐਨਕੇ ਨੂੰ ਅੱਜ ਦੀ ਸੁਦੰਗਲ ਦੇ ਨਾਲ ਸਾਰੇ ਭਰਾਵਾਂ ਦਾ ਧੰਨਵਾਦ ਹੈ ਲੈ ਵੀ ਮੋਂਟੀ ਉਹ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੇ ਵੀ ਸਾਨੂੰ ਤਿੰਨ ਵੀ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੇ ਫੇਰ ਕੁਝ ਵੱਖਰਾ ਹੋਊ ਆ ਵੇਖੋ ਸਾਹਮਣੇ ਕਿ ਦਿਲ ਵਿੱਚੋਂ ਡਰ ਵਾਲਾ ਵਰਕਾ ਅਸਿਰ ਰੱਖਦਾ ਪਾੜ ਕੇ ਜਿਹੜੇ ਕੰਮ ਨੂੰ ਸਿੰਘਾਂ ਦੇ ਹੱਥ ਰੱਖਦਾ ਚੜ ਕੇ ਜਿਹੜੇ ਕਪਰਨ ਸਿੰਘਾਂ ਨੇ ਹੱਥ ਪਾ ਲਿਆ ਸਿਰੇ ਰੱਖਦੇ ਨੇ ਫਿਰ ਚੜ ਕੇ ਵਾਕਈ ਗੱਲਾਂ ਟਿਕਾਣੇ ਨੇ ਪਰ ਕੌਣ ਬੱਲੇ ਬੱਲੇ ਕਰਵਾਵੇਗਾ ਸਿਰੇ ਦਾ ਮੁਕਾਬਲਾ ਦੋਨੋਂ ਪਹਿਲਵਾਨਾਂ ਦਰਮਿਆਨ ਕਿਹੜਾ ਬਣਿਆ ਹੋਇਆ ਹੈ ਕੌਣ ਬੱਲੇ ਬੱਲੇ ਕਰਵਾਵੇਗਾ ਅੱਜ ਬੱਲੋ ਮੱਜਰੀ ਦੀ ਧਰਤੀ ਤੇ ਵਿਸ਼ਾਲ ਕੁਸ਼ਤੀ ਦੰਗਲ ਇਹ ਤੇ ਕਦੇ ਵੀ ਆਪਣੀ ਭੁਲੰਦੀਆਂ ਦੇ ਵੱਲ ਚਾਂਦਾ ਜਾ ਰਿਹਾ ਆ ਵੇਖੋ ਸਾਹਮਣੇ ਇਹਨ 2 3 4 ਕੁਸ਼ਤੀਆਂ ਜਿਹੜੀਆਂ ਮੈਨਾਂ ਦਾ ਵੀ ਜਿਹੜੀਆਂ ਬਾਕੀ ਨੇ ਕਿਉਂਕਿ ਦੋ ਜਿਹੜੀਆਂ ਲੱਖ ਲੱਖ ਦੀਆਂ ਝੰਡੀਆਂ ਹਲੇ ਬਾਕੀ ਆ ਆ ਵੇਖੋ ਸਾਹਮਣੇ ਸਿਰੇ ਦਾ ਮੁਕਾਬਲਾ ਚੋਟੀ ਦਾ ਜਿੰਨੇ ਪਹਿਲਵਾਨਾਂ ਦਰਮਿਆਨ ਜਿਹੜਾ ਬਣਿਆ ਹੋਇਆ ਇੱਕ ਅੰਕੇ ਦਾ ਵੀ ਸੋਨੂ ਸਿੱਖੀ ਰੂਪ ਦੇ ਵਿੱਚ ਮੋਟੀ ਚੰਡੀਗੜ੍ਹ ਲਾਲ ਲੰਗੋਟੇ ਦੇ ਵਿੱਚ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ ਵਿਕੇਸ਼ ਪਹਿਲਵਾਨ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਅਫੀਸ਼ਲ ਦੀਆਂ ਡਿਊਟੀਆਂ ਜਿਹੜੀਆਂ ਨਿਭਾ ਰਹੇ ਆ ਜਿੱਕੀ ਡੁੱਲੜ ਨੇ ਸਾਰੇ ਯਾਰਾ ਮਿੱਤਰਾਂ ਦਾ ਧੰਨਵਾਦ ਕਰਦੇ ਆਪਾਂ ਭਾਈ ਗੁਰਮਿੰਦਰ ਸਿੰਘ ਜੀ ਤੁਹਾਨੂੰ ਅੰਦਾ ਧੰਨਵਾਦ ਹੈ ਸਾਰੇ ਭਰਾ ਜਿੰਨੇ ਵੀ ਵੀਰ ਖੜੇ ਜਾ ਰਹੇ ਨੇ ਅੱਜ ਦੇ ਦੰਗਲ ਦੇ ਵਿੱਚ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਇਧਰਲੇ ਪਾਸੇ ਕਾਣ ਬੱਲੇ ਬੱਲੇ ਕਰਵਾਵੇਗਾ ਕਿ ਮੈਗੀਆਂ ਦੇ ਨਾਲ ਨਹੀਂ ਕਦੇ ਪਹਿਲਵਾਨ ਵੱਜਦੇ ਆ ਉੱਡ ਦੇ ਜਹਾਜਾਂ ਨੂੰ ਨਹੀਂ ਰੋੜੇ ਵੱਜਦੇ ਕਿ ਕਦੇ ਨਾ ਢਾਕੂ ਮੂਰੇ ਆਮਰੇ ਅੜਦੇ ਨਹੀਂ ਜਿੰਨੇ ਸੋਹਣਿਆ ਉਹ ਮਾਮਾ ਦੀਆਂ ਛਾਤੀਆਂ ਵਿੱਚ ਜਿਹੜੀ ਮਿਲਦੀ ਦਲੇਰੀ ਉਹ ਪੈਕਟਾਂ ਦੇੁੱਤ ਕਿੱਥੇ ਜੰਨੇ ਸੋਹਣਿਆ ਜੋ ਮਾਮਾ ਦੀਆਂ ਦੁੱਧਾਂ ਵਿੱਚੋਂ ਮਿਲਦੀ ਦਲੇਰੀ ਉਹ ਪੈਕਟਾਂ ਦੇ ਪੈਕਟਾਂ ਦੇੁੱਤ ਕਿੱਥੇ ਦਿੰਦੇ ਸੋਹਣਿਆ ਇਹ ਦਲੇਰੀ ਆ ਵੇਖੋ ਵੀ ਇੱਕ ਜੀਨੂਨ ਇੱਕ ਜਿਹੜੀ ਐਨਕੇ ਦਾ ਵੀ ਇੱਕ ਦਲੇਰੀ ਹੁੰਦੀ ਹੈ ਨਾ ਇਹ ਅੰਦਰੋਂ ਖੂਨ ਦੇ ਵਿੱਚੋਂ ਮਿਲਦੀ ਹੈ ਕਾਹਨ ਬੱਲੇ ਬੱਲੇ ਕਰਵਾਓ ਆ ਵੇਖੋ ਸਾਹਮਣੇ ਹੁਣ ਕੌਣ ਉਹ ਕਿੰ ਨੂੰ ਢਾਉ ਗੱਲ ਕੌਣ ਟਿਕਾਣੇ ਲਾਉ ਉਹ ਸੰਗਤ ਪੁੱਜੀ ਹੋਈ ਹੈ ਬਾਬਾ ਚਨਕੀ ਦਾ ਜੀ ਦੀ ਅਪਾਰ ਕਿਰਪਾ ਹੈ ਸਤ ਪੰਜਵੀ ਦਾ ਦਿਹਾੜਾ ਸਾਰਿਆਂ ਨੂੰ ਵਧਾਈਆਂ ਨੇ ਅੱਜ ਸਾਰਿਆਂ ਨੂੰ ਵਧਾਈਆਂ ਨੇ ਪਰ ਵੇਖੋ ਸਾਹਮਣੇ ਇਧਰ ਮਾਨ ਸਤਕਾਰ ਜਿਹੜੇ ਕੀਤੇ ਜਾਣੇ ਆ ਸਾਡੇ ਭਰਾਵਾਂ ਦੇ ਵਿਸ਼ੇਸ਼ ਤੌਰ ਤੇ ਮਾਨ ਸਤਕਾਰ ਜਿਹੜੇ ਕੀਤੇ ਜਾਣੇ ਆ ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿੰਨੇ ਵੀ ਜਿਹੜੇ ਪੁੱਜੇ ਆ ਭਾਈ ਜਿੱਕੀ ਡੋਟ ਉਹਨਾਂ ਦੇ ਪਿਆਰ ਦੇ ਸਦਕਾ ਬੜਾ ਕਰਤਾਰ ਬਹੁਤ ਧੰਨਵਾਦ ਹੈ ਇਧਰ ਭਾਈ ਉਵਰਾਜ ਮਾਵੀ ਗੁਰੀ ਗੁਰਮਾ ਗगन ਨਾਟਰਾ ਲਗਦਾ ਮਾਨ ਸਤਕਾਰ ਜਿਹੜਾ ਕੀਤਾ ਜਾ ਰਿਹਾ ਹੈ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਭਾਈ ਗਗਨ ਨਾਟਮਾਨਾ ਵਿਸ਼ੇਸ਼ ਤੌਰ ਤੇ ਭਾਈ ਗੁਰਬਾਜ ਜਨਨ ਦਾ ਮਾਵੀ ਸਾਹਿਬ ਜਨਨ ਦਾ ਵਿਸ਼ੇਸ਼ ਤੌਰ ਤੇ ਮਾਨ ਸਰਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਨੇ ਵੀਰ ਭੁਜੇ ਅੱਜ ਦੇ ਇਸ ਦੰਗਲ ਦੇ ਵਿੱਚ ਸਾਰਿਆਂ ਦਾ ਸਤਿਕਾਰ ਅਤੇ ਮਾਨ ਸਤਕਾਰ ਜਿਹੜੇ ਕੀਤੇ ਜਾ ਰਹੇ ਹੈ ਸਾਰਿਆਂ ਦਾ ਧੰਨਵਾਦ ਹੈ ਜਵਾਜ ਮਾਵੀ ਜਨਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਪਾਂ ਪਰ ਇਧਰਲੇ ਪਾਸੇ ਕੁਸ਼ਤੀ ਬਣੀ ਜਬਰਦਸਤ ਹੈ ਵੀ ਛੇੜ ਦੇ ਕਹਾਣੀ ਗੋਪੁਰਾ ਲਓ ਫਿਰ ਇਹਦਾ ਮੁਕਾਬਲਾ ਚੋਟੀ ਦਾ ਮੇਰੇ ਵੀਰੋ ਕੌਣ ਬੱਲੇ ਬੱਲੇ ਕਰਵਾਵੇਗਾ ਅੱਜ ਕਹਦੇ ਵੀ ਗੱਲਾਂ ਕੰਟ ਕਾਣੇ ਲਾਉ ਲਓ ਵੇਖੋ ਸਾਹਮਣੇ ਇਧਰਲੇ ਪਾਸੇ ਸਾਰੇ ਭਰਾਵਾਂ ਦਾ ਮਾਵੀ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਆਪਾਂ ਵਿਸ਼ੇਸ਼ ਤੌਰ ਤੇ ਅਗਲੀ ਪੰਜਾਬੀ ਦੇ ਲਈ ਫਟੇ ਮਾਨ ਭਰਾਵਾਂ ਨੇ ਗੁਰਬਾਣਿਆਂ ਨੇ ਵਿਸ਼ੇਸ਼ ਤੌਰ ਤੇ ਪੜ੍ਹਦੇ ਕਿ ਤੇ ਆ ਬਹੁਤ ਧੰਨਵਾਦ ਹੈ ਜਿੱਤੇ ਕਹਿੰਦੇ ਵੀ ਸਾਹਮਣੇ ਕਾਹਨ ਬੱਲੇ ਬੱਲੇ ਕਰਵਾਉ ਸਿਰੇ ਦਾ ਮੈਚ ਚੋਟੀ ਦਾ ਮੇਰੇ ਮਿੱਤਰੋ ਅੱਜ ਕਦੇ ਗੱਲਾਂ ਟਕਾਰੇ ਲੱਗਣ ਗਈਆਂ ਪਰ ਕਾ ਜਿੱਤੇਗਾ ਜਿਹਨੇ ਮਿਹਨਤ ਲਾਈ ਹੈ ਆ ਵੇਖੋ ਸਾਹਮਣੇ ਇਧਰਨੇ ਪਾਸੇ ਸੋਲੂ ਪਹਿਲਵਾਨ ਸਲੇਮ ਪਰ ਆ ਵੇਖੋ ਵੀ ਲੱਤੀ ਲੱਗਦਾ ਔਰ ਬਾਸ ਸੋਣਾ ਬਚਾ ਕਰਕੇ ਇਹ ਮੋਟੀ ਪਹਿਲਵਾਨ ਹੈ ਚੰਡੀਗੜੀਆ ਮੋਟੀ ਚੰਡੀਗੜੀਆ ਆ ਵੇਖੋ ਗੱਲਾਂ ਬਖਰੀਆਂ ਦੋਨੋਂ ਪਹਿਲਵਾਨਾਂ ਦਰਮਿਆਨ ਪੰਜਾਬੀ ਲਾਈਵ ਟੀਵੀ ਦੀ ਸਮੁੱਚੀ ਟੀਮ ਦਾ ਧੰਨਵਾਦ ਹੈ ਮੰਮਾ ਕੈਨਾ ਔਰ ਸਾਡਾ ਵੀਰ ਪੁੱਜਿਆ ਹੋਇਆ ਲੇਕੇ ਪਰ ਕੌਣ ਵੱਲੇ ਬੱਲੇ ਕਰਵਾਓ ਮੰਨਿਆ ਮੈਨੂੰ ਲੱਗਦਾ ਅਗਲੀ ਕੁਸ਼ਤੀ ਹੋਣੀਏ ਤਿਆਰ ਹੋ ਜੀ ਮੇਰਾ ਛੋਟਾ ਵੀਰ ਮਾਨਾ ਪਹਿਲਵਾਨ ਵੀ ਤਿਆਰ ਹੋ ਜੂਵੇ ਉਧਰ ਜਿਹਦੇ ਨਾਲ ਕੁਸ਼ਤੀ ਉਹ ਵੀ ਤਿਆਰੀ ਵਿੱਚ ਰਹੇਗਾ ਕਿਉਂਕਿ ਤਿੰਨ ਕ ਕੁਸ਼ਤੀਆਂ ਮੈਲਾ ਦਾ ਵੱਜਦੀਆਂ ਨੇ ਮੋਜੀਆ ਬਿਲਕੁਲ ਕੁਝ ਕ ਜਿਹੜੀਆਂ ਕੁਸ਼ਤੀਆਂ ਬਾਕੀ ਨੇ ਆਹ ਵੇਖੋ ਸਾਹਮਣੇ ਮਾਨਾ ਡੋਮਛੜੀ ਦੇ ਕਰਮਾ ਪਟਿਆਲਾ ਆਹ ਮਾਲ ਜਿਹੜੇ ਰੈਡੀ ਹੋ ਜਾਣਗੇ ਲਓ ਸਾਹਮਣੇ ਹੋਦੀ ਚੰਡੀਗੜ੍ਹ ਦੇ ਸੋਨੂ ਸਲੇਪਰ ਇਸ ਵੇਲੇ ਚੱਲ ਰਿਹਾ ਮੁਕਾਬਲਾ ਆ ਵੇਖੋ ਕਿ ਕੱਦ ਨਾਲੇ ਉੱਚੇ ਕਰਦਾਰ ਨਹੀਂਓ ਮਿਲਦੇ ਮੇਲੇਆਂ ਚੋਂ ਮੁੱਲ ਸਰਦਾਰ ਨਹੀਂਓ ਮਿਲਦੇ ਮੇਲੇਆਂ ਚੋਂ ਮੁੱਲ ਸਰਦਾਰ ਨਹੀਂਓ ਮਿਲਦੇ ਲਾਓ ਇੱਕ ਪਾਸੇ ਸਿੱਖੀ ਸਰੂਪ ਦੇ ਵਿੱਚ ਇਹ ਆ ਸੋਨੂ ਇਹ ਵੀ ਕਹਿੰਦੇ ਮੇਰੇ ਵੀਰੇ ਵਧੀਆ ਘੋਲਣੀ ਦਾ ਮਾਲਕ ਹੈ ਇੱਕ ਪਾਸੇ ਨੇ ਦੇਖ ਰਿਹਾ ਵੀ ਲਾਓ ਹੋਦੀ ਚੰਡੀਗੜ੍ਹ ਦੇ ਸੋਨੂ ਸਲੇਪਰ ਐਨ ਮੁਕਾਬਲਾ ਟੱਕਰ ਦਾ ਨਿੰਦਾ ਚੱਲ ਰਿਹਾ ਹੈ ਜਿਹੜਾ ਜਿੱਤੇਗਾ ਕਹਿੰਦਾ ਹਰੇਗਾ ਇਹ ਤੇ ਟੱਕ ਰਣੀਆ ਆਹ ਮੇਲ ਕਹਿੰਦੇ ਅੱਜ ਬੱਲੋ ਮਜਰੇ ਦੇ ਚਾਰ ਪੱਤੇ ਓਹ ਟੱਕ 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 ਪਈ ਹੋਈ ਹੈ ਵਾਕਈ ਟੱਕ ਪਈ ਹੋਈ ਹੈ ਅੱਜ ਬੱਲੋ ਮਜਰੇ ਦੇ ਵਿੱਚ ਆਹ ਕੁਸ਼ਤੀ ਦੰਗਲ ਚੱਲ ਰਿਹਾ ਹੈ ਇੱਥੇ ਗੱਲਾਂ ਟਕਾਣੇ ਲੱਗਣੀਆਂ ਨੇ ਓਹ ਸਿਰੇ ਦਾ ਜਿਹੜਾ ਐਨ ਕਹਿੰਦੇ ਵੀ ਦੰਗਲ ਐਨ ਕਹਿੰਦੇ ਵੀ ਚੋਟੀ ਦੀਆਂ ਤਿੰਨ ਕੁਸ਼ਤੀਆਂ ਹਲੇ ਬਾਕੀ ਆ ਲੱਖ ਲੱਖ ਦੀਆਂ ਦੋ ਝੰਡੀਆਂ ਹਲੇ ਬਾਕੀ ਆ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ ਉਧਰ ਭਾਈ ਸੋਨੂ ਬੈਦਵਾਨ ਕਾਰ ਟੈਂਸ ਤੋਂ ਵਿਸ਼ੇਸ਼ ਤੌਰ ਤੇ ਆਇਆ ਹੋਇਆ ਨਾਲ ਰਵੀ ਮਲੋਤਰਾ ਜੀ ਆਏ ਹੋਏ ਆ ਭਾਈ ਖੁਰਪ੍ਰਿਤ ਗੁਰਿਵਾਸੀ ਨਾਲ ਭਰਾਵਾਂ ਵਰਗਾ ਪਿਆਰ ਹੈ ਭਾਈ ਜੱਗੀ ਡੁੱਲਤ ਨਾਲ ਦੇ ਨਾਲ ਭਰਾਵਾਂ ਵਰਗਾ ਪਿਆਰ ਹੈ ਵੱਡਾ ਪਿਆਰਾ ਵੱਡੇ ਵੀਰ ਉੱਥੇ ੱਚੇ ਤਰਤੇ ਪੁੱਜੇ ਹੋਇਆ ਹੈ ਗੁਰਿਵਾਸੀ ਸਾਡਾ ਜਿੰਦਗੀ ਦਾ ਪਰਮ ਮਿੱਤਰ ਹੈ ਤੁਹਾਨੂੰ ਬੈਦਵਾਨ ਰਵੀ ਮਲੋਤਰਾ ਸਾਡੇ ਵੀਰ ਹੈ ਕਹਿੰਦੇ ਕਾਰਟ ਰੇਡਿਸ ਮਹਾਲੀ ਦੇ ਵਿੱਚ ਮੰਡੀ ਪਰਮੰਡੀ ਮੇਰੇ ਵੀਰੋ ਡੀਲੇ ਦੇ ਪਾਸ ਸਾਡੇ ਭਰਾਵਾਂ ਦਾ ਜੇ ਇਸ ਤਰਤੇ ਧੰਨਵਾਦ ਹੈ ਉਧਰ ਸੁਖੀ ਸਾਡਾ ਵੀਰ ਮੰਡੀ ਗਵਿੰਦਗੜ੍ਹ ਵਾਲਾ ਉੱਚੇ ਤਾਰ ਤੇ ਵੱਡਾ ਵੀਰ ਪੁੱਜਿਆ ਹੋਇਆ ਹੈ ਉੱਚੇ ਤਾਰ ਤੇ ਵੱਡਾ ਵੀਰ ਜਿਹੜਾ ਸੁਖੀ ਸਾਡਾ ਵੀਰ ਅੰਡੀ ਗਵਿੰਦਗੜੀਆ ਪੁੱਜਿਆ ਹੋਇਆ ਹੈ ਔਰ ਇਧਰ ਵੱਡਾ ਵੀਰ ਤਰਨਜੀਤ ਸਿੰਘ ਜੀ ਘੋੜਾ ਕਰਨਵੀਰ ਬਾਸੀ ਕਾਲਾ ਬਾਈ ਤੇ ਨਾਲ ਮਨਪ੍ਰੀਤ ਸਿੰਘ ਜੀ ਮੰਨਾ ਤੇ ਨਾਲ ਰਿੰਕੂ ਡਲਟਾ ਸਾਰਿਆਂ ਦਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਭਾਈ ਗੁਰਮਿੰਦਰ ਸਿੰਘ ਕਹਿੰਦਾ ਵੀ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਲੈ ਵੀ ਕਰਵੀਰ ਛੇੜ ਕਹਾਣੀ ਮੇਰਾ ਵੀਰ ਆਓ ਸਿਰੇ ਦਾ ਮੇਰੇ ਵੀਰੋ ਕੁਸ਼ਤੀ ਟੱਕਰਾਂ ਸਿਰੇ ਦੀ ਟੱਕਰ ਹੈ वेलकम ਆ ਜੀਆ ਨੂੰ ਬੱਲੂ ਮਾਦਰੇ ਦੀ ਧਰਤੀ ਐ ਧੰਨ ਧੰਨ ਬਾਬਾ ਜਨਕੀ ਦਾਦੀਆਂ ਦੀ ਵੱਡੀ ਕਿਰਪਾ ਮੇਰੇ ਪਿੰਡ ਤੇ ਬਾਬੇ ਦੀਆਂ ਮਿਹਰਾਂ ਨੇ ਉਧਰ ਸਰਦਾਰ ਮੀਂਦਰ ਸਿੰਘੀ ਸਵਾਣਾ ਉਹ ਵੀ ਉੱਚੇਚੇ ਤਰਫ ਤੇ ਪੁੱਦੇ ਜਾ ਰਹੇ ਆ ਬਿੱਲਾ ਨਾਨੋ ਮਾਦਰੇ ਵਾਲਾ ਇਹ ਪ੍ਰਸਿੱਧ ਸਾਡੇ ਵੀਰ ਪ੍ਰਸਿੱਧ ਪ੍ਰਮੋਟਰ ਖੇਡ ਕਬੱਡੀ ਦੇ ਬਿੱਲਾ